ਸਤਿ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਚੌਥਾ। ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੇਰਾ ਹੀਅਰਾ ਰਤਨ ਨਾਮ ਹਾਰੇ ਬਸਿਆ, ਗੋਰੇ ਹਾਥ ਧਰਿਓ ਮੇਰਾ ਮਾਥਾ। ਜਨਮ ਜਨਮ ਕੇ ਕਿਲ ਬਿਖ ਦੁਖੀ ਉਤਰੇ, ਗੋਰੇ ਨਾਮ ਦੀਓ ਰਿਨ ਲਾਥਾ। ਮੇਰਾ ਹੀਅਰਾ ਰਤਨ ਨਾਮ ਹਾਰੇ ਬਸਿਆ, ਗੁਰ ਹਾਥ ਧਰਿਓ ਮੇਰਾ ਮਾਥਾ। ਜਨਮ ਜਨਮ ਕੇ ਕਿਲ ਬਿਖ ਦੁਖੀ ਉਤਰੇ, ਗੋਰੇ ਨਾਮ ਦੀਓ ਰਿਨ ਲਾਥਾ। ਮੇਰੇ ਮਨ ਭਾਜੋ ਰਾਮ ਨਾਮ ਸਭ ਅਰਥਾ।